ਸੇਵਾ ਕਰਾਂਗੇ, ਸੋ ਕੰਮ ਜਿਹੜੇ ਹੁੰਦੇ ਆ ਪਰਮਾਤਮਾ ਦੀ ਕਿਰਪਾ ਕਰਕੇ। ਸੋ ਮੈਂ ਸਰਪੰਚ ਸਾਹਿਬ, ਮੈਂ ਉਹਨਾਂ ਨੂੰ ਵਧਾਈ ਦਿੰਦਾ ਕਿ ਜਿਹੜੇ ਸਾਰੇ ਪਿੰਡ ਨੂੰ ਨਾਲ ਲੈ ਕੇ, ਚਾਹੇ ਉਹ ਸਾਡੇ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ ਹੋਣ ਇਸ ਪਿੰਡ ਦੇ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਅਕਾਲੀ ਦਲ ਦੇ ਹੋਣ, ਪਰ ਇਹਨਾਂ ਦੀ ਵੀ ਸੋਚ ਹੈ ਕਿ ਮੈਂ ਪਿੰਡ ਦਾ ਵਿਕਾਸ ਕਰਾਂ। ਜਦੋਂ ਮਿਲਦੇ ਆ ਹਮੇਸ਼ਾ ਹੀ ਕੋਈ ਨਾ ਕੋਈ ਪਿੰਡ ਵਾਸਤੇ ਮੰਗ ਕਰਦੇ। ਪਹਿਲੇ ਸਾਡੇ ਹਲਕਾ ਸਾਹਨੇਵਾਲ ਦੇ ਵਿੱਚ ਸਾਰੇ ਸਰਪੰਚ ਸਾਹਿਬਾਨ, ਸਾਰੇ ਲੀਡਰ ਹਲਕੇ ਦੇ ਵਿਕਾਸ ਵਾਸਤੇ ਮੈਨੂੰ ਕਹਿੰਦੇ ਆ। ਸੋ ਜਦੋਂ ਕਈ ਵਾਰ ਮੈਂ ਪੂਰੇ ਪੰਜਾਬ ਦੇ ਵਿੱਚ ਸੇਵਾ ਮਿਲੀ ਹੋਈ ਹੈ, ਗਿਆ ਉਹਨਾਂ ਛੋਟਾ ਬ੍ਰਦਰ ਆ ਕੇ ਉਦਘਾਟਨ ਕਰ ਜਾਂਦਾ। ਸੋ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਇੱਕ ਇੱਕ ਕੰਮ ਜਿਹੜੇ ਹੋਰ ਵੀ ਤੁਹਾਡੇ ਰਹਿੰਦੇ ਆ ਬਹੁਤ ਜ਼ਿਆਦਾ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਆਏ ਆ, ਉਦਘਾਟਨ ਹੋ ਰਿਹਾ। ਪਹਿਲਾਂ ਵੀ ਤੁਹਾਡੇ ਪਿੰਡ 'ਤੇ ਉਦਘਾਟਨ ਹੋ ਚੁੱਕਿਆ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਪਹਿਲਾਂ ਤਾਂ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਪਹਿਲਾਂ ਵੀ ਬਹੁਤ ਸੜਕਾਂ ਵਗੈਰਾ ਜਾਂ ਖੇਡ ਸਟੇਡੀਅਮ ਜਾਂ ਪੰਚਾਇਤ ਘਰ ਲਈ ਗ੍ਰਾਂਟਾਂ ਦਿੱਤੀਆਂ ਅਤੇ ਅੱਜ ਵੀ ਅਸੀਂ ਜੋ ਉਹਨਾਂ ਨੂੰ ਡਿਮਾਂਡਾਂ ਰੱਖੀਆਂ, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਅਸੀਂ ਉਹ ਸਾਰੀਆਂ ਪੂਰੀਆਂ ਕਰਾਂਗੇ। ਅਤੇ ਅਸੀਂ ਪੰਜਾਬ ਸਰਕਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿਹੜੇ ਵਿਕਾਸ ਦੇ ਕੰਮ ਹੋ ਰਹੇ ਆ, ਸਾਰਾ ਵਧੀਆ ਸ਼ਲਾਘਾਯੋਗ ਨੇ।
ਅੱਜ ਕਿਹੜਾ ਕਿਹੜਾ ਪ੍ਰੋਜੈਕਟ ਸ਼ੁਰੂ ਹੋਇਆ ਜੀ ਪਿੰਡ?
ਅੱਜ ਸਾਡੇ ਇਹ ਜਿਹੜਾ ਪਿੰਡ ਕਟਾਣੀ ਕਲਾਂ ਦੀ ਜਿਹੜੀ ਮੇਨ ਸੜਕ ਆ, ਕਟਾਣੀ ਅੱਡੇ ਤੋਂ ਲੈ ਕੇ ਭੈਣੀ ਸਾਹਿਬ ਚੌਂਕ 'ਚ ਘੁੰਮ ਕੇ ਜਾਂਦੀ ਆ, ਉਹਦਾ ਉਦਘਾਟਨ ਹੋਇਆ। ਇੱਕ ਪਿੰਡ ਦੀ ਫਿਰਨੀ ਆ, ਉਸ ਦਾ ਉਦਘਾਟਨ ਹੋਇਆ।
ਜੀ, ਜਿਸ ਤਰ੍ਹਾਂ ਪਹਿਲਾਂ ਵੀ ਖੇਡ ਗਰਾਊਂਡ ਤੇ ਪੰਚਾਇਤ ਘਰ ਲਈ ਵੀ ਜਿਹੜਾ ਗ੍ਰਾਂਟ ਅਲਾਟ ਹੋਈ, ਉਹਦੇ ਬਾਰੇ?
ਹਾਂਜੀ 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 ਪਹਿਲਾਂ ਖੇਡ ਗਰਾਊਂਡ ਵਾਸਤੇ ਵੀਹ ਲੱਖ ਰੁਪਇਆ ਅਤੇ ਪੰਚਾਇਤ ਘਰ ਵਾਸਤੇ ਚੌਵੀ ਲੱਖ ਰੁਪਏ ਦੀ ਗ੍ਰਾਂਟ ਅਲਾਟ ਹੋਈ ਆ। ਅੱਜ ਜਿਹੜੀਆਂ ਸੜਕਾਂ ਨੇ, ਇਹ ਲਗਭਗ ਤਿਹੱਤਰ ਲੱਖ ਦੀ ਲਾਗਤ ਨਾਲ ਬਣਨ ਜਾ ਰਹੀਆਂ ਨੇ।
ਤੇ ਹੋਰ ਪੰਚਾਇਤ ਵੱਲੋਂ ਕਿਸ ਤਰ੍ਹਾਂ ਦੇ ਜਿਹੜੇ ਕੰਮ ਆ, ਜਿਹੜੇ ਡਿਮਾਂਡ ਕੀਤੀ ਗਈ ਹੈ?
ਅਸੀਂ ਇੱਕ ਤਾਂ ਪੰਚਾਇਤ ਵੱਲੋਂ ਡਿਮਾਂਡ ਕੀਤੀ ਆ, ਸਾਡੇ ਗੁਰਦੁਆਰਾ ਸੰਗਤ ਸਾਹਿਬ ਦੇ ਸਾਹਮਣੇ ਤਿੰਨ ਚਾਰ ਸੌ ਮੀਟਰ ਦਾ ਟੋਟਾ ਵਾ, ਉਹਦੀ ਹਾਲਤ ਬਹੁਤ ਜ਼ਿਆਦਾ ਖਸਤਾ ਵਾ, ਵੀ ਸਾਡਾ ਉਹ ਬਣਵਾਇਆ ਜਾਵੇ। ਇੱਕ ਗੁਰਦੁਆਰਾ ਸਾਹਿਬ ਦੇ ਨਾਲ ਛੱਪੜ ਲੱਗਦਾ, ਉਹ ਉਹਦੇ ਵੀ ਬਹੁਤ ਮਾੜੀ ਹਾਲਤ ਆ ਅਤੇ ਉਹਦਾ ਕਿਹਾ ਵੀ ਉਹਦੀ ਸਫਾਈ ਕਰਾ ਕੇ ਉਹਦੇ ਆਲੇ ਦੁਆਲੇ ਜਾਲੀ ਲਵਾਈ ਜਾਵੇ। ਇੱਕ ਸਾਡੇ ਐਸਸੀ ਭਾਈਚਾਰੇ ਦੀ ਸ਼ਮਸ਼ਾਨ ਘਾਟ ਆ, ਉਹਦੇ ਆਲੇ ਦੁਆਲੇ ਚਾਰ ਦੀਵਾਰੀ ਨਹੀਂ ਹੈਗੀ, ਉਹਦੇ ਲਈ ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਉਹਦੀ ਚਾਰ ਦੀਵਾਰੀ ਜ਼ਰੂਰ ਕਰਵਾ ਕਰਾਉਣ ਲਈ ਸਾਨੂੰ ਗ੍ਰਾਂਟ ਦਿੱਤੀ ਜਾਵੇ।
ਠੀਕ।
ਹਾਂਜੀ, ਧੰਨਵਾਦ।